ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel job alert by Aman ਤੇ। ਦੋਸਤੋ, ਕੈਬਨਿਟ ਨੇ ਬਹੁਤ ਹੀ ਵਧੀਆ ਫੈਸਲਾ ਲਿਆ ਜੀ, ਛੱਤੀ ਸੌ ਸਰਕਾਰੀ ਟੀਚਰਾਂ ਦੀ ਭਰਤੀ ਕਰ ਰਹੀ ਹੈ। ਸਪੈਸ਼ਲ ਨੀਡ ਵਾਲੇ ਬੱਚੇ, ਜੋ ਕਿ ਬੱਚੇ ਦਿਵਿਆਂਗ ਵਗੈਰਾ ਹੁੰਦੇ ਹਨ, ਬੋਲ ਸੁਣ ਨਹੀਂ ਸਕਦੇ, ਉਹਨਾਂ ਲਈ ਸਪੈਸ਼ਲ ਟੀਚਰਾਂ ਦੀ ਭਰਤੀ ਕੀਤੀ ਜਾ ਰਹੀ ਹੈ ਜੀ, ਜੋ ਕਿ ਛੱਤੀ ਸੌ ਹੈ। ਇਸ ਭਰਤੀ ਬਾਰੇ ਪੂਰੀ ਜਾਣਕਾਰੀ ਵੀਡੀਓ 'ਚ ਦੇਵਾਂਗੇ ਜੀ, ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਬਟਨ ਨੂੰ ਵੀ ਪ੍ਰੈਸ ਕਰਕੇ ਛੱਡ ਦਿਓ ਅਤੇ ਫੇਸਬੁੱਕ ਚੈਨਲ ਨੂੰ ਵੀ ਫੋਲੋ ਕਰ ਦੇਣਾ ਜੀ, ਤਾਂ ਜੋ ਆਉਣ ਵਾਲੀਆਂ job related video, government job, private job, ਕਿਸੇ ਵੀ ਜੋਬ ਸੰਬੰਧੀ ਨੋਟੀਫਿਕੇਸ਼ਨ ਦੀ ਸਹੀ ਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਜੋ ਕਿਸੇ ਵੀ ਕੈਂਡੀਡੇਟ ਦੀ ਮਦਦ ਹੋ ਸਕੇ। ਤੋ ਵੀਡੀਓ ਸ਼ੁਰੂ ਕਰਦੇ ਹਾਂ ਜੀ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ।
ਪੰਜਾਬ ਦੇ ਅੰਦਰ ਤਰੱਕੀ ਕਰ ਰਿਹਾ, ਉਹਦੇ ਅੰਦਰ ਅਸੀਂ ਸਪੈਸ਼ਲ ਐਜੂਕੇਟਡ ਟੀਚਰ ਦੀਆਂ ਭਰਤੀਆਂ ਕਰਨ ਜਾ ਰਹੇ ਹਾਂ। ਪੰਜਾਬ ਦੇ ਅੰਦਰ ਉਹ ਬੱਚੇ ਜਿਹੜੇ ਜਿਹੜੇ ਸਪੈਸ਼ਲ ਕੇਅਰ ਮੰਗਦੇ ਨੇ, ਸਪੈਸ਼ਲ ਨੀਡ ਮੰਗਦੇ ਨੇ, ਉਹਨਾਂ ਦੀ ਅਸੀਂ ਭਰਤੀ ਕਰਨ ਜਾ ਰਹੇ ਹਾਂ। ਔਰ ਛੱਤੀ ਸੌ ਪੋਸਟਾਂ ਜਿਹੜੀਆਂ ਛੱਤੀ ਸੌ ਪੋਸਟਾਂ ਜਿਹੜੀਆਂ ਉਹ ਪੰਜਾਬ ਦੇ ਅੰਦਰ ਅਸੀਂ ਭਰਨ ਜਾ ਰਹੇ ਹਾਂਗੇ, ਜਿਹੜੀਆਂ ਕਿ ਵਿਸ਼ੇਸ਼ ਲੋੜਾਂ ਵਾਲੇ ਬੱਚੇ, ਜਿਨ੍ਹਾਂ ਨੂੰ ਵਿਸ਼ੇਸ਼ ਪ੍ਰਕਾਰ ਦੀਆਂ ਲੋੜਾਂ ਹੁੰਦੀਆਂ ਨੇਗੀਆਂ, ਜਿਹੜੇ ਕਿਸੇ ਨਾ ਕਿਸੇ ਕਾਰਨ ਜਿਹੜੇ ਟੀਚਰ, ਜਿਹੜੇ ਸਾਡੇ ਜਨਰਲ ਟੀਚਰ ਨੇ, ਉਹ ਨਹੀਂ ਪੜ੍ਹਾ ਸਕਦੇ ਉਹਨਾਂ ਨੂੰ, ਕੋਈ ਨਾ ਕੋਈ ਉਹਨਾਂ ਨੂੰ ਦਿਮਾਗੀ ਤੌਰ ਤੇ ਪਰੇਸ਼ਾਨੀ ਹੁੰਦੀ ਹੈਗੀ, ਯਾਨੀ ਕਿ ਸਪੈਸ਼ਲ ਨੀਡ ਵਾਲੇ ਬੱਚੇ, ਉਹਨਾਂ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਸੀਂ ਅੱਜ ਬਹੁਤ ਹੀ ਮਹੱਤਵਪੂਰਨ ਫੈਸਲਾ ਲਿਆ ਗਾ। ਔਰ ਮੈਂ ਸਮਝਦਾ ਸਿੱਖਿਆ ਦੀ ਕ੍ਰਾਂਤੀ ਦੇ ਅੰਦਰ ਇੱਕ ਬਹੁਤ ਵੱਡਾ ਫੈਸਲਾ ਗਾ। ਔਰ ਛੱਤੀ ਸੌ ਟੀਚਰ ਜਿਹੜੇ ਨੇ ਉਹ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਭਰਤੀ ਕੀਤੇ ਜਾਣਗੇ।
ਲਗਭਗ ਜੀ, ਕਿਉਂਕਿ ਗਿਣਤੀ ਕੋਈ ਇੱਦਾਂ ਫਿਕਸ ਨਹੀਂ, ਵੱਧਦੀ ਰਹਿੰਦੀ ਹੈ, ਪਰ ਐਜ਼ ਆਫ ਜੋ ਸਾਡੇ ਕੋਲ ਡਾਟਾ ਵਿਭਾਗ ਦੇ ਕੋਲ, ਲਗਭਗ ਸੰਤਾਲੀ ਹਜ਼ਾਰ ਬੱਚੇ ਨੇ ਜੋ children with special needs the category ਚ ਆ ਰਹੇ ਨੇ। ਤੇ ਇਸ ਦੇ ਵਿੱਚ ਸ਼ੁਰੂਆਤ ਦੇ ਵਿੱਚ ਅਸੀਂ ਛੱਤੀ ਸੌ ਪੋਸਟਾਂ ਸੈਂਕਸ਼ਨ ਕੀਤੀਆਂ, ਜੋ ਦੋਨੋਂ ਸਾਡੇ ਜਿਹੜੇ ਦੋਨੋਂ ਵਰਗ ਨੇ, ਚਾਹੇ ਉਹ ਪ੍ਰਾਇਮਰੀ ਤੇ ਮਾਸਟਰ ਕੈਡਰ ਦੋਨੋਂ ਵਿੱਚ ਹੋਣਗੇ, ਤਾਂ from right from primary up till ਜਿਹੜੀ ਹੈ ਮਿਡਲ ਸੈਕੰਡਰੀ ਦੇ ਅਧਿਆਪਕ, ਉਹਨਾਂ ਦੀ ਭਰਤੀਆਂ ਹੋਣਗੀਆਂ। ਤੇ ਇਸ ਦੇ ਨਾਲ ਹੀ ਇਕੱਲੀ ਪੋਸਟ ਕ੍ਰੀਏਸ਼ਨ ਨਹੀਂ, ਇਹਨਾਂ ਦੇ ਰੂਲਸ ਵੀ ਬਣਾ ਲਏ ਗਏ ਆ। ਇਹਨਾਂ ਦੇ ਜੋ ਰੂਲਸ ਜੋ ਦੇਸ਼ ਦੀ ਜੋ ਇਹਨਾਂ ਬੱਚਿਆਂ ਨੂੰ, ਜੋ ਸੀ ਡਬਲਯੂ ਐਸ ਐਨ ਬੱਚਿਆਂ ਨੂੰ ਸਪੈਸ਼ਲ ਵਿੱਦਿਆ ਦੀ ਲੋੜ ਹੈ, ਉਸ ਦੇ ਸਾਰੇ ਕੰਪੀਟੈਂਟ ਜੋ ਅੱਜ ਚੱਲ ਰਿਹਾ ਪੂਰੇ ਦੇਸ਼ ਰੂਲਸ, ਉਹਨਾਂ ਨੂੰ ਉਹ ਰੂਲਸ ਵੀ ਬਣਾ ਲਏ ਗਏ ਆ ਤੇ ਬਹੁਤ ਜਲਦੀ ਜਿਹੜੀ ਭਰਤੀ ਹੈ।
ਸੀਐਸਐਫ ਦਾ ਤੁਸੀਂ ਕਿਹਾ।
ये कितने दिनों से ड्यू था ये?
ਇੱਕ ਮਿੰਟ।
ਨਹੀਂ, ਮੰਗ ਤਾਂ ਬਹੁਤ ਚਿਰ ਤੋਂ ਸੀ, ਕਿਸੇ ਨੇ ਕੀਤਾ ਨਹੀਂ, ਹੁਣ ਅਸੀਂ ਕੀਤਾ।
ਇਸ ਤੋਂ ਪਹਿਲਾਂ ਸੀਗੇ ਜੀ, ਕਿੰਨੇ ਟੀਚਰ
ਫਸਟ ਇਹਦੇ ਨੇ।
ਨਹੀਂ, ਦੇਰ ਵਰ ਨੋ ਜਿਹੜੇ ਕ- ਜਿਹਨੂੰ ਆਪਾਂ ਕਹਿ ਸਕਦੇ, ਜਿਨ੍ਹਾਂ ਨੂੰ ਹੁਣ ਤੱਕ ਮਾਨ ਸਾਹਿਬ ਦੀ ਸਰਕਾਰ ਤੋਂ ਪਹਿਲਾਂ ਜਿਹਨਾਂ ਨੂੰ ਕੱਚੇ ਅਧਿਆਪਕ ਕਹਿੰਦੇ ਸੀ, ਉਹ ਉਹ ਸੀਗੇ। ਉਹਨਾਂ ਦੀ ਬਹੁਤ ਥੋੜੀਆਂ ਜਿਹੜੀਆਂ ਤਨਖਾਹਾਂ ਦੇ ਉੱਤੇ ਉਹਨਾਂ ਨੂੰ ਰੱਖਿਆ ਗਿਆ ਸੀ। ਉਹਨਾਂ ਦੀ ਗਿਣਤੀ ਲਗਭਗ ਸਾਢੇ ਤਿੰਨ ਸੌ, ਚਾਰ ਸੌ ਤੋਂ ਘੱਟ ਹੈ, ਤਿੰਨ ਸੌ, ਸਾਢੇ ਤਿੰਨ ਸੌ, ਪੌਣੇ ਚਾਰ ਸੌ ਟੀਚਰਸ ਨੇ।
ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।